ਤਾਂ ਹੀ ਲੋਕੀ ਆਵਾਜ਼ਾਂ ਮਾਰਦੇ ਨੇ, ਚੀਕਾਂ ਮਾਰਦੇ ਨੇ ਕਿ ਤੁਸੀਂ ਸਾਡੇ ਤੋਂ ਤਾਂ ਐਕਸਪੈਕਟ ਕਰਦੇ ਹੋ ਕਿ ਅਸੀਂ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰੀਏ, ਪਰ ਸਰਕਾਰ ਜਿਹੜੀ ਹੈਗੀ ਹੈ ਸੜਕਾਂ ਨਹੀਂ ਬਣਾਉਂਦੀ। ਸੜਕਾਂ ਤੁਸੀਂ ਪਹਿਲੇ ਬਣਾਓ ਤਾਂ ਤੁਸੀਂ ਕਹਿ ਸਕਦੇ ਹੋ ਕਿ ਰੂਲ ਫੋਲੋ ਕਰਨਾ ਚਾਹੀਦਾ। ਅੱਜ ਦੇਖ ਸਕਦੇ ਹੋ ਫੁੱਲਾਂ ਵਾਲੇ ਪਿੰਡ ਖੜੇ ਹੋਏ ਆ। ਆ ਸੜਕ ਜਿਵੇਂ ਖਰਾਬ ਜੀ ਹੈਗੀ ਹੈ ਤੇ ਅਸੀਂ ਆ ਰਹੇ ਸੀਗੇ ਤਾਂ ਦੇਖਿਆ, ਨਾਲ ਵੀ ਦੇਖੋ ਗੁਰਦੁਆਰਾ ਸਾਹਿਬ ਹੈਗੇ ਆ, ਇੱਥੇ ਇੱਕ ਬੋਰਡ ਲੱਗਿਆ ਹੋਇਆ। ਸਰਕਾਰ ਸਾਡੇ ਤੋਂ ਅਪੀਲ ਕਰਦੀ ਹੈ, ਸਾਡੇ ਤੋਂ ਉਮੀਦ ਕਰਦੀ ਹੈ ਕਿ ਅਸੀਂ ਜੋ ਹੈ ਰੂਲਸ ਫੋਲੋ ਕਰਨਗੇ, ਪਰ ਆਪ ਸੜਕਾਂ ਜਿਵੇਂ ਦੇਖੋ ਸਾਹਮਣੇ ਕਿੱਦਾਂ ਸੜਕ ਖਰਾਬ ਹੈ। ਆ ਦੇਖੋ ਬੋਰਡ ਤੇ ਕੀ ਲਿਖਿਆ ਤੁਹਾਨੂੰ ਦੱਸਦੇ ਆ। ਹੌਲੀ ਚਲੋ, ਅੱਗੇ ਸਕੂਲ ਅਤੇ ਗੁਰਦੁਆਰਾ ਹੈ। ਵੱਡੇ ਹਾਰਨ ਵਜਾਉਣਾ ਸਖਤ ਮਨਾ ਹੈ। ਸੈਂਸਰ ਦੀ ਜ਼ਿਆਦਾ ਆਵਾਜ਼ ਅਤੇ ਬੁਲਟ ਦੇ ਪਟਾਕੇ ਵਜਾਉਣਾ ਸਖਤ ਮਨਾ ਹੈ। ਵੱਲੋਂ ਗ੍ਰਾਮ ਪੰਚਾਇਤ ਪਿੰਡ ਫੁੱਲਾਂਵਾਲ। ਅਸੀਂ ਕਹਿਣਾ ਚਾਹਾਂਗੇ ਗ੍ਰਾਮ ਪੰਚਾਇਤ ਫੁ- ਫੁੱਲਾਂਵਾਲ ਨੂੰ, ਤੁਸੀਂ ਜ਼ਰੂਰ ਲਿਖਿਆ ਹੈ ਕਿ ਸਰਕਾਰ ਤੁਹਾਡੇ ਤੋਂ ਐਕਸਪੈਕਟ ਕਰਦੀ ਹੈ ਲੋਕਾਂ ਤੋਂ ਕਿ ਤੁਸੀਂ ਐਕਸਪੈਕਟ ਕਰਦੇ ਹੋ ਕਿ ਅਸੀਂ ਟ੍ਰੈਫਿਕ ਨੂੰ ਫੋਲੋ ਕਰੀਏ, ਪਰ ਤੁਸੀਂ ਸੜਕ ਵੀ ਤਾਂ ਜ਼ਰੂਰ ਬਣਾਓ। ਬੋਰਡ ਤਾਂ ਜ਼ਰੂਰ ਤੁਸੀਂ ਲਾਇਆ, ਸ਼ਲਾਘਾਯੋਗ ਕੰਮ ਕੀਤਾ, ਪਰ ਜਿਹੜੀ ਹੈਗੀ ਹੈ ਬੋਰਡ ਵੀ ਲਗਾਇਆ ਤੇ ਸੜਕ ਵੀ ਜ਼ਰੂਰ ਬਣਾਓ। ਸਾਹਮਣੇ ਦੇਖੋ ਬੋਰਡ ਉੱਪਰ ਹੈ, ਸੜਕ ਸਾਹਮਣੇ ਹੈ, ਟੁੱਟੀ ਫੁੱਟੀ ਖਰਾਬ, ਲੋਕੀ ਇੱਥੋਂ ਲੰਘਦੇ ਪਏ ਆ ਤੇ ਆਹ ਬੋਰਡ ਲਗਾਇਆ। ਤਾਂ ਹੀ ਲੋਕੀ ਆਵਾਜ਼ਾਂ ਮਾਰਦੇ ਨੇ, ਚੀਕਾਂ ਮਾਰਦੇ ਨੇ ਕਿ ਤੁਸੀਂ ਸਾਡੇ ਤੋਂ ਤਾਂ ਐਕਸਪੈਕਟ ਕਰਦੇ ਹੋ ਕਿ ਅਸੀਂ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰੀਏ, ਪਰ ਸਰਕਾਰ ਜਿਹੜੀ ਹੈਗੀ ਹੈ ਸੜਕਾਂ ਨਹੀਂ ਬਣਾਉਂਦੀ। ਸੜਕਾਂ ਤੁਸੀਂ ਪਹਿਲੇ ਬਣਾਓ ਤਾਂ ਤੁਸੀਂ ਕਹਿ ਸਕਦੇ ਹੋ ਕਿ ਰੂਲ ਫੋਲੋ ਕਰਨਾ ਚਾਹੀਦਾ। ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਲੋਕਾਂ ਤੱਕ ਗੱਲ ਪਹੁੰਚੇ ਕਿ ਸਰਕਾਰ ਦੀ ਜਿਹੜੀ ਡਿਊਟੀ ਬਣਦੀ ਹੈ ਕਿ ਸੜਕਾਂ ਬਣਾਉਣ, ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲੇ, ਪੁਲਿਸ ਜਿਹੜੀ ਹੈਗੀ ਹੈ ਉਸ ਨੂੰ ਵਧੀਆ ਦੱਸਿਆ ਜਾਵੇ, ਇਨਫਰਾਸਟ੍ਰਕਚਰ ਡਿਵੈਲਪ ਕੀਤਾ ਜਾਵੇ, ਤਾਂ ਜੋ ਤੁਸੀਂ ਚੰਗੇ ਵੀ ਲੱਗਦੇ ਹੋ ਇਦਾਂ ਦੇ ਬੋਰਡ ਲਗਾਉਂਦੇ ਕਿ ਤੁਸੀਂ ਐਕਸਪੈਕਟ ਕਰੋ ਕਿ ਲੋਕੀ ਵਧੀਆ ਕੰਮ ਕਰਨਗੇ। ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਇਦਾਂ ਦੀ ਖਬਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਚੈਨਲ ਵੀ ਸਬਸਕ੍ਰਾਈਬ ਕਰ ਦਿਓ, ਨੋਟੀਫਿਕੇਸ਼ਨ ਬੈਲ ਵੀ ਦਬਾ ਦਿਓ, ਸਾਰਾ ਕੁਝ ਕਰ ਦਿਓ। ਤੁਸੀਂ ਇਹ ਕਰੋਗੇ, ਅਸੀਂ ਤੁਹਾਨੂੰ ਇਦਾਂ ਹੀ ਜਿਹੜੀ ਹੈਗੀਆਂ ਨਿਊਜ਼ ਦਿੰਦੇ ਰਵਾਂਗੇ। ਸੜਕ ਦਾ ਹਾਲ ਮਾੜਾ, ਦੂਰ ਤੱਕ ਜਿਹੜੀ ਸੜਕ ਹੈ ਖਰਾਬ ਹੈ ਤੇ ਆਹ ਜਿਹੜਾ ਬੋਰਡ ਲੱਗਿਆ ਹੋਇਆ ਹੈ ਵੀ ਅਪੀਲ ਟੂ ਗਵਰਨਮੈਂਟ ਕਿ ਸੜਕਾਂ ਵਧੀਆ ਬਣਾਓ। ਜੇ ਤੁਸੀਂ ਐਕਸਪੈਕਟ ਕਰਦੇ ਹੋ ਕਿ ਲੋਕ ਰੂਲ ਫੋਲੋ ਕਰਨ, ਤੁਸੀਂ ਵੀ ਜਿਹੜਾ ਹੈ ਸੜਕਾਂ ਬਣਾਓ, ਇਨਫਰਾਸਟ੍ਰਕਚਰ ਵਧੀਆ ਕਰੋ ਤਾਂ ਕਿ ਲੋਕਾਂ ਨੂੰ ਨੁਕਸਾਨ ਜਾਂ ਕੋਈ ਹਰਟ ਨਾ ਹੋਵੇ। ਇਦਾਂ ਦੀ ਖਬਰਾਂ ਵਾਸਤੇ ਜੁੜੇ ਰਹੋ। ਮਿਲਦੇ ਹਾਂ ਤੁਹਾਨੂੰ ਅਗਲੀ ਵਾਰ।